ਵੀ ਫਾਰਮ ਦੇ ਪਸ਼ੂ ਨੇ ਸਾਰੇ ਨੀਲੀ ਦੇ ਨੇ।
ਠੀਕ ਆ,
ਉਹ ਚੰਗੇ ਸ਼ੌਕੀਨ ਬੰਦੇ ਆ, ਯਾਨੀ ਕਿ ਨੀਲੀ ਦੇ, ਤੇ ਨੀਲੀ ਤੇ ਹੀ ਜ਼ਿਆਦਾਤਰ ਉਹ ਕੰਮ ਕਰਦੇ ਆ।
ਨੀਲੀ ਦੇ। ਠੀਕ। ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page news Raj farm ਵਿੱਚ। ਸੋ ਅੱਜ ਦੋਸਤੋ ਆਪਾਂ ਵੀਡੀਓ ਕਰਨ ਫੇਰ ਪਹੁੰਚੇ ਸੀਗੇ ਬਾਈ ਹਰਬੇਲ ਸਿੰਘ ਦੇ ਫਾਰਮ ਤੇ। ਹਰਬੇਲ ਬਾਈ ਦਾ ਜਿਹੜਾ ਫਾਰਮ ਆ ਦੋਸਤੋ, ਜਿਹੜੀ ਲੋਕੇਸ਼ਨ ਆ ਉਹ ਮੈਂ ਤੁਹਾਨੂੰ ਕਨਫਰਮ ਕਰਵਾ ਦੇਵਾਂ। ਲਾਗੇ ਦੇ ਪਿੰਡ ਦੁਬਲੀ, ਸੰਗਮਾ, ਸਭਰਾ ਜਿਹੜੇ ਬਿਲਕੁਲ ਨਜ਼ਦੀਕ ਦੇ ਪਿੰਡ ਆ, ਤੇ ਜਿਹੜੇ ਵੀ ਕਿਸੇ ਵੀਰ ਨੇ ਦੂਰੋਂ ਆਉਣਾ ਤੇ ਉਸ ਹਿਸਾਬ ਨਾਲ ਫਿਰ ਲੋਕੇਸ਼ਨ ਚੱਕੀ ਜਾ ਸਕਦੀ ਆ ਜੋੜ ਸਿੰਘ ਵਾਲੇ ਦੀ, ਕਿਉਂਕਿ ਜਿਹੜੇ ਨੇੜੇ ਦੇ ਪਿੰਡ ਆ ਉਹ ਤੁਹਾਨੂੰ ਮੈਂ ਦੱਸ ਦਿੱਤੇ ਆ। ਵੀਰ ਦਾ ਵਪਾਰ ਦਾ ਕੰਮ ਆ, ਦੁੱਧ ਦੇ ਜ਼ਿਆਦਾ ਫੋਕਸ ਰਹਿੰਦਾ ਵਾ, ਦੁੱਧ ਵਾਲੀਆਂ ਮੱਝਾਂ ਝੋਟੀਆਂ ਆਉਂਦੀਆਂ ਰਹਿੰਦੀਆਂ ਵਾ। ਪਰ ਅੱਜ ਵੀਰ ਇੱਕ ਨੀਲੀ ਰਾਵੀ ਦੀ ਬਹੁਤ ਹੀ ਚੰਗੇ ਰਿਕਾਰਡ ਦੀ ਝੋਟੀ ਲੈ ਕੇ ਆਇਆ, ਤਾਂ ਇਹਦੀ ਆਪਾਂ ਜਿਹੜੀ ਡਿਟੇਲ ਆ ਤੁਹਾਡੇ ਨਾਲ ਸਾਂਝੀ ਕਰਾਂਗੇ। ਮੁੱਲ ਵੀ ਬਿਲਕੁਲ ਜਾਇਜ਼ ਹੋਊਗਾ ਤੇ ਵੀਡੀਓ ਦੇ ਵਿੱਚ ਮੁੱਲ ਆਪਾਂ ਜ਼ਰੂਰ ਕਰਵਾਵਾਂਗੇ। ਤੇ ਆਓ ਹੁਣ ਆਪਾਂ ਬਾਈ ਹਰਬੇਲ ਸਿੰਘ ਜੀ ਹੁਣਾਂ ਨਾਲ ਕਰਦੇ ਹਾਂ ਗੱਲਬਾਤ ਤੇ ਲੈਂਦੇ ਹਾਂ ਇਹਦੇ ਬਾਰੇ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਹਰਬੇਲ ਸਿੰਘ ਜੀ।
ਹਾਂਜੀ ਢਿੱਲੋਂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਨਿਊਜ਼ ਰਾਜ ਚੈਨਲ ਨੂੰ ਦੇਖ ਰਹੇ, ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਵੀਰ ਜੀ?
ਬਾ ਵਧੀਆ ਵਧੀਆ।
ਵਧੀਆ ਵਧੀਆ,
ਪਹਿਲਾਂ ਦੀ ਵੀਡੀਓ ਦਾ ਕਿਵੇਂ ਰਿਸਪੌਂਸ ਰਿਹਾ ਬਾਈ ਜੀ?
ਬਹੁਤ ਵਧੀਆ। ਆਪਣੇ ਢਿੱਲੋਂ ਸਾਹਿਬ, ਮਹਾਰਾਜ ਦੀ ਕਿਰਪਾ ਨਾਲ ਜਿੰਨੇ ਪਸ਼ੂ ਪਾਏ ਸੀਗੇ ਸੇਲ ਹੋਏ ਆਪਣੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਬਾਕੀ ਪਸ਼ੂਆਂ ਦੀ ਕੀਮਤ ਜਾਇਜ਼ ਸੀ ਤੇ ਪਸ਼ੂ, ਹਾਂਜੀ
ਹਾਂ, ਬਿਲਕੁਲ ਜਾਇਜ਼ ਸੀਗੀ ਤਾਂ ਹੀ। ਬਾਕੀ ਸੇਲ ਹੋਣ ਦਾ ਮਤਲਬ ਇਹੀ ਹੁੰਦਾ ਵਾ ਕਿ ਜੇ ਆਪਣਾ ਰੇਟ ਜਾਇਜ਼ ਆ ਤਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਅੱਜ ਆਪਾਂ ਕਿੰਨੇ ਨਗ ਦਿਖਾ ਰਹੇ ਹਾਂ?
ਆਪਾਂ ਦੋ ਆ ਜੀ, ਮਤਲਬ ਇੱਕ ਗਾਂ ਵਾ, ਇੱਕ ਮੱਝ ਆ, ਨੀਲੀ ਰਾਵੀ ਦੀ ਝੋਟੀ ਆ।
ਦੋ ਦਿਖਾ ਰਹੇ। ਠੀਕ ਹੈ ਜੀ। ਤੇ ਆਪਾਂ ਸਭ ਤੋਂ ਪਹਿਲਾਂ ਫਿਰ ਝੋਟੀ ਬਾਰੇ ਜਿਹੜੀ ਗੱਲਬਾਤ ਕਰਾਂਗੇ। ਤੇ ਹਰਬੇਲ ਵੀਰ, ਜਿਹੜੀ ਇਹ ਝੋਟੀ ਆ ਇਹਦੀ ਆਪਾਂ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਇਹ ਏਜ ਕਿੰਨੀ ਹੋਊਗੀ ਇਹਦੀ ਜੀ?
ਬਿਲਕੁਲ ਜੀ। ਇਹ ਸੰਧੂ ਸਾਹਿਬ ਕੋ ਆਪਣੇ ਢਿੱਲੋਂ ਸਾਹਿਬ ਕੋਈ ਤਿੰਨ ਸਾਢੇ ਤਿੰਨ ਸਾਲ ਹੋਊਗੀ।
ਠੀਕ ਹੈ ਜੀ।
ਹਾਂਜੀ,
ਤੇ ਵੀਰ ਸੀਮਨ ਦਾ ਮੰਨ ਲਓ ਕੋਈ ਆਪਣਾ ਲੱਗਾ ਇਹਦੇ ਜਾਂ ਬਣੀ ਆ ਕਿ ਨਹੀਂ ਬਣੀ ਹਜੇ ਜੀ?
ਆਪਾਂ ਪਹਿਲਾਂ ਇਹਦੇ ਬਾਰੇ ਪੂਰੀ ਗੱਲ ਕਰਕੇ ਆਪਾਂ ਦੱਸ ਦਿੰਦੇ ਆ, ਉਹਦੇ ਬਾਰੇ ਵੀ ਆਪਾਂ ਪੂਰੀ ਡਿਟੇਲ ਜਿਹੜੀ ਆਪਾਂ ਦੱਸਦੇ ਆ।
ਠੀਕ ਹੈ, ਠੀਕ ਆ। ਤੇ ਇਹ ਇਹਦੀ ਮਦਰ ਮਿਲਕ ਰਿਕਾਰਡ ਵੱਡੇ ਵੀਰ ਕੁਛ ਪਤਾ ਹੋਊਗਾ ਤੁਹਾਨੂੰ, ਦੱਸਿਆ ਹੋਊਗਾ।
ਇਹ ਢਿੱਲੋਂ ਸਾਹਿਬ ਆਪਾਂ ਲਈ ਆ ਬਾਰਡਰ ਬੈਲਟ ਤੋਂ, ਆਪਣੇ ਸੱਜਣ ਡਾਕਟਰ ਜਿਹੜਾ ਆਪਣਾ ਆਉਂਦਾ ਆਪਣੇ ਪਸ਼ੂਆਂ ਦੇ ਵਿੱਚ, ਤਾਂ ਉਹਨਾਂ ਦੇ ਵੀ ਉਹੀ ਜਾਂਦਾ ਵਾ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਠੀਕ ਆ ਜੀ,
ਇਹ ਖੁਦ ਜਿਹੜੀ ਆ ਪੰਜ ਸੌ ਸੱਤ ਦੀ ਆ ਗੜਵਾਸੂ ਵਾਲਿਆਂ ਦੀ, ਠੀਕ ਆ।
ਠੀਕ ਆ ਜੀ। ਅੱਛਾ ਜੀ, ਠੀਕ ਆ।
ਤਾਂ ਅੱਗੇ ਅਲਬਖਸ਼ ਤੋਂ ਗੱਭਣਾ ਸਤਾਰਾਂ ਤਰੀਕ ਦੀ, ਸਤਾਰਾਂ ਛੇ ਦੀ, ਹਾਂਜੀ ਸਤਾਰਾਂ ਜੂਨ ਦੀ।
ਆਹ ਜਿਹੜੀ ਸਤਾਰਾਂ ਤਰੀਕ ਦੀ, ਸਤਾਰਾਂ ਜੂਨ ਦੀ, ਠੀਕ ਹੈ ਜੀ। ਤੇ ਇਹਦਾ ਕੋਈ ਦਿੱਤਾ ਪ੍ਰੂਫ ਵਗੈਰਾ ਉਹਨਾਂ ਨੇ ਜਿਹੜਾ ਸੀਮਨ?
ਹਾਂ ਬਿਲਕੁਲ ਜੀ, ਇਹਦਾ ਸਟਰਾ ਉਹਨਾਂ ਨੇ ਨਾਲ ਹੀ ਦਿੱਤਾ ਆਪਾਂ ਨੂੰ, ਉਹ ਆਪਾਂ ਅੱਗੇ ਵੀ ਦੇ ਸਕਦੇ ਹਾਂ।
ਠੀਕ ਹੈ ਜੀ, ਠੀਕ
ਬਾਕੀ ਚਲੋ ਉਮੀਦ ਆ ਕਿ ਸ਼ਾਇਦ ਗੱਭਣ ਜਿਹੜੀ ਰਹਿ ਜੂਗੀ।
ਠੀਕ ਆ।
ਤੇ
ਬਾਕੀ ਇਹਦਾ ਜਿੱਦਾਂ ਬੋਡੀ weight ਤਾਂ ਦੋ ਪ੍ਰੋਪਰ ਪੂਰਾ ਹੈਗਾ ਹਨਾ,
ਪ੍ਰੋਪਰ ਬਾਡੀ weight ਵੀ ਪੂਰਾ ਵਾ, ਹਾਈਟ ਵੀ ਸੋਹਣੀ ਆ।
ਇਹਨੂੰ ਕਨਸੀਵ ਕਰ ਲੈਣਾ ਚਾਹੀਦਾ।
ਕਿਸ ਸੌ ਚੋਂ ਸੌ ਜਿਹੜੀ ਕਨਸੀਵ ਕਰੂਗੀ।
ਠੀਕ ਹੈ ਜੀ।
ਬਾਕੀ ਚਲੋ ਪਰਮਾਤਮਾ ਦੇ ਰੰਗ ਹੁੰਦੇ ਆ।
ਆਹੋ, ਮੰਨ ਲਓ ਆਪਾਂ ਇੱਕ ਜਿਵੇਂ ਆਪਾਂ ਨੂੰ ਅਗਲੇ ਪਾਸਿਓਂ ਦੱਸਿਆ ਗਿਆ ਉਦਾਂ ਦੱਸਦੇ ਆ, ਬਾਕੀ ਆਪਦੀ ਸਮਝ ਮੁਤਾਬਕ ਅਗਲਾ ਇਹਨੂੰ ਖਰੀਦ ਸਕਦਾ ਵਾ।
ਆਪਾਂ ਬਿਲਕੁਲ ਜੀ ਉੱਦਾਂ ਹੀ
ਆਪਾਂ ਖਾਲੀ ਵਜੋਂ ਕਹਿ ਕੇ ਦੇਣੀ ਆ।
ਆਪਾਂ ਬਿਲਕੁਲ ਖਾਲੀ ਵਜੋਂ ਕਹਿ ਕੇ ਦੇਣੀ ਆ, ਪਰ ਆਪਾਂ ਇਸ ਕਰਕੇ ਨਾਲ ਦੱਸਿਆ ਕਿ ਕਈ ਵਾਰ ਕਈ ਭੈਣ ਭਰਾ ਗਰਮ ਚੀਜ਼ ਦੇਣ ਲੱਗ ਜਾਂਦੇ ਆ।
ਠੀਕ ਹੈ ਜੀ। ਹਾਂ,
ਗੱਲ ਤਾਂ ਸਾਰੀ ਦੋ ਮਹੀਨੇ ਦੀ ਹੁੰਦੀ ਹੈ, ਢਾਈ ਦੀ, ਤਾਂ ਜੇ ਚੈੱਕ ਗੱਭਣ ਨਿਕਲ ਆਊ ਤਾਂ ਬੈਸਟ, ਨਹੀਂ ਤਾਂ ਫਿਰ ਆਪਣਾ ਜੋ ਵੀ ਕਿਸੇ ਨੇ ਹਨਾ ਪਾਊਡਰ ਵਗੈਰਾ ਜੋ ਵੀ ਕਿਸੇ ਨੇ ਦੇਣਾ ਹੋਊਗਾ।
ਠੀਕ ਆ। ਜੋ ਵੀ ਅਗਲਾ ਫਿਰ ਗਾ ਪਾਊਡਰ ਵਗੈਰਾ ਦੇ ਕੇ ਹਨਾ। ਹਾਂ, ਤੇ ਹਰਵੇਲ ਵੀਰ, ਇਹਦੀ ਮਦਰ ਮਿਲਕ ਰਿਕਾਰਡ ਕਿੰਨਾ ਕੁ ਸੀਗਾ?
ਇਹਦਾ ਸੋਲਾਂ ਸੀਗਾ ਜੀ।
ਸੋਲਾਂ ਕਿਲੋ।
ਬਾਕੀ ਉਹਨਾਂ ਕੋਲੇ ਜਿੰਨੇ ਵੀ ਫਾਰਮ ਦੇ ਪਸ਼ੂ ਨੇ ਸਾਰੇ ਨੀਲੀ ਦੇ ਨੇ, ਉਹ ਚੰਗੇ ਸ਼ੌਕੀਨ ਬੰਦੇ ਆ, ਯਾਨੀ ਕਿ ਨੀਲੀ ਦੇ, ਤੇ ਨੀਲੀ ਤੇ ਹੀ ਜ਼ਿਆਦਾਤਰ ਉਹ ਕੰਮ ਕਰਦੇ ਆ।
ਠੀਕ ਆ, ਨੀਲੀ ਦੇ। ਠੀਕ ਆ। ਪਿਛੋਕੜ ਜਿਹੜਾ ਮੰਨ ਲਓ ਇਹਦਾ ਬਾਰਡਰ ਬੈਲਟ ਦਾ ਹੀ ਆ।
ਬਾਰਡਰ ਬੈਲਟ ਦਾ ਵਾ।
ਠੀਕ ਆ।
ਬਾਕੀ ਗੜਵਾਸੂ ਵਾਲਿਆਂ ਦੀ ਪੰਜ ਸੌ ਦੀ ਹਰੇਕ ਕਰੈਕਟਰ ਜਿਹੜਾ ਇਹਦਾ ਬਹੁਤ ਜ਼ਿਆਦਾ
ਸੋ ਤੁਸੀਂ ਦੇਖ ਸਕਦੇ ਆ ਦੋਸਤੋ, ਕਰੈਕਟਰ ਜਿਹੜਾ ਬਿਲਕੁਲ ਪੂਰਾ, ਤੇ ਪੂਛ ਤੇ ਤੁਸੀਂ ਦੇਖ ਸਕਦੇ ਆ ਜਿਹੜੀ ਇਹਦੀ ਲੈਂਥ ਆ ਭੋਏ ਨੂੰ ਟੱਚ ਕਰਨ ਰਹੀ ਆ।
ਜਾਇਜ਼ ਮਾਰਕਿੰਗ।
ਤੇ
ਬਾਕੀ ਬਿਲਕੁਲ ਥੱਲੇ ਝਾਲਰ ਤੇ ਵੀ ਹਵਾਨੇ ਤੇ ਵੀ ਇੱਕ ਥਣ ਜਿਹੜਾ ਚਿੱਟਾ ਇਹਦਾ।
ਹਾਂਜੀ, ਠੀਕ ਹੈ, ਇੱਕ ਥਣ ਚਿੱਟਾ ਤੇ ਬਾਕੀ ਥੱਲੇ ਵੀ ਨਿਸ਼ਾਨ, ਜਿਵੇਂ ਅਡਰ ਵਿੱਚ ਕਈ ਵੀਰ ਮੰਗਦੇ ਕਿ ਅਡਰ 'ਚ ਵੀ ਵਾਈਟ ਨਿਸ਼ਾਨ ਹੋਣਾ ਚਾਹੀਦਾ, ਤੇ ਦੋਸਤੋ ਉਹ ਵੀ ਆ। ਅੱਖ ਦੋਸਤੋ ਪੂਰੀ ਨੀਲੀ ਵਾਲੀ ਆ।
ਬਾਕੀ ਜਿਹੜੀ ਅੱਖ ਪੂਰੀ ਨੀਲੀ ਆ, ਰੈੱਡ ਕੋਲੇ ਆ, ਬਿਲਕੁਲ ਲਾਗੋਂ ਥੋੜੀ ਜਿਹੀ ਜ਼ੂਮ ਕਰਕੇ ਵਿਖਾਓ, ਅੱਖ ਬਹੁਤ ਪਿਆਰੀ ਆ ਤੇ ਸਿੰਗੀ ਵੀ ਬਹੁਤ ਸੋਹਣੀ ਲੱਗੀ ਆ।
ਹਾਂ ਬਿਲਕੁਲ। ਹਾਂਜੀ, ਸੋ ਤੁਸੀਂ ਦੇਖ ਸਕਦੇ ਆ ਸਿੰਗ ਬਿਲਕੁਲ ਕੁੰਡਾ ਤੇ ਅੱਖ ਨੀਲੀ ਵਾਲੀ, ਬੋਡੀ ਸਟਰਕਚਰ ਜਿਹੜਾ ਦੋਸਤੋ ਬਹੁਤ ਹੀ ਵਧੀਆ। ਬਾਕੀ
ਬਾਕੀ ਢਿੱਲੋਂ ਸਾਹਿਬ ਆਪਣਾ ਜਿਹੜਾ ਕੰਮ ਆ, ਆਪਣਾ ਤਾਂ ਵੈਸੇ ਦੁੱਧ ਵਾਲੇ ਪਸ਼ੂ ਖਰੀਦਣ ਦਾ ਹੀ ਆ, ਤੇ ਜਦੋਂ ਇਹੋ ਜਿਹੀ ਕੋਈ ਸ਼ੌਕੀਨ ਚੀਜ਼ ਆਪਾਂ ਨੂੰ ਮਿਲਦੀ ਆ ਤਾਂ ਉਹ ਵੀ ਲੈ ਲਈਦੀ ਆ, ਚਾਹਵਾਨ ਹੁੰਦੇ ਆ।
ਹਾਂਜੀ, ਤੇ ਉਹ ਲੈਣ ਦੇ ਆਪਾਂ ਵੀ ਚਾਹਵਾਨ ਹੁੰਦੇ। ਠੀਕ ਆ। ਤੇ ਹਰਵੇਲ ਵੀਰ,
ਬਾਕੀ ਦਿਲ ਤਾਂ ਕਰਦਾ ਢਿੱਲੋਂ ਸਾਹਿਬ ਘਰੇ ਰੱਖੀਏ ਇਹੋ ਜਿਹੀਆਂ ਚੀਜ਼ਾਂ, ਪਰ ਕਿਤੇ ਨਾ ਕਿਤੇ ਜਿਹੜਾ ਵਾ ਲੇਬਰ ਦੀਆਂ ਕਮੀਆਂ ਹੋਣ ਕਰਕੇ ਨਹੀਂ ਰੱਖ ਸਕਦੇ।
ਹਾਂਜੀ, ਹਾਂ ਇਹ ਤਾਂ ਗੱਲ ਹੈ ਹੀ ਆ। ਬਾਕੀ ਵਪਾਰੀ ਵੀਰ ਕਿੰਨੀਆਂ ਕੁ ਰੋਕ ਸਕਦਾ ਹਨਾ, ਪਸ਼ੂ ਸਾਰੇ ਹੀ ਚੰਗੇ ਆਉਂਦੇ ਆ।
ਹਾਂ ਬਿਲਕੁਲ ਜੀ, ਚੰਗੇ ਤੋਂ ਚੰਗੇ ਆਉਂਦੇ ਆ।
ਹਾਂਜੀ, ਤੇ ਇਹਨੂੰ ਮਾੜਾ ਜਿਹਾ ਆਪਾਂ ਸਾਈਡ ਤੇ ਰੋਕੀਏ ਤੇ ਅਡਰ ਦੇ ਦਰਸ਼ਨ ਜ਼ਰੂਰ ਕਰਾ ਦਈਏ। ਥੋੜਾ ਜਿਹਾ ਮੈਨੂੰ ਲੱਗਦਾ ਧਲਿਆਰੇ ਤੋਂ ਐਚ ਵੀ ਜੀ ਕਰਨ ਡਈ ਆ ਨਾ, ਖੁੱਲੀ ਖਾਲੀ ਰਹੀ ਲੱਗਦਾ ਉੱਥੇ।
ਤਲਿਆਰੇ ਤੋਂ ਥੋੜਾ ਜਿਹਾ ਕਰਦੀ ਆ ਚੂਈ ਜੀ।
ਦੋਸਤੋ ਆਹ ਦੇਖ ਸਕਦੇ ਤੁਸੀਂ, ਇੱਕ ਥਣ ਵੀ ਵਾਈਟ ਤੇ ਚਾਰ ਥਾਣਾ, ਥਣ ਵੀ ਇੰਚ ਇੰਚ ਦੇ ਲੱਗੇ ਹੋਏ ਆ ਕਰਮ ਵਾਲੀ ਨੂੰ।
ਹਾਂ ਬਿਲਕੁਲ ਢਿੱਲੋਂ ਸਾਹਿਬ ਕਈ ਵਾਰਾਂ ਬਹੁਤ ਸੋਹਣਾ ਲੇਵਾ ਕੱਢੂਗੀ ਜੀ, ਚੰਗੀ ਭਰੂਗੀ ਜਦੋਂ ਕਿਤੇ।
ਹਾਂ ਠੀਕ ਆ, ਲੈ ਚਲੋ ਹਰਬੇਲ ਸਿੰਘ ਜੀ। ਤੇ ਮੁੱਲ ਆਪਾਂ ਅੱਗੇ ਵੀ ਵੀਡੀਓ 'ਚ ਉੜਦੀਆਂ ਵਾਲਾ ਕੀਤਾ ਸੀ ਤੇ ਐਤਕੀ ਵੀ।
ਢਿੱਲੋਂ ਸਾਹਿਬ ਉੜਦੀਆਂ ਵਾਲਾ ਮੁੱਲ ਹੋਊਗਾ ਭੈਣ ਭਰਾ ਨੂੰ, ਚਲੋ ਜਿੰਨਾ ਵੀ ਸਸਤੇ ਤੋਂ ਸਸਤੀ ਚੀਜ਼ ਪ੍ਰੋਵਾਈਡ ਕਰਾਈ ਜਾਵੇ ਉਨੀ ਆਪਣੀ ਕੋਸ਼ਿਸ਼ ਰਹਿੰਦੀ ਆ।
ਹੂੰ ਠੀਕ ਹੈ ਜੀ। ਠੀਕ, ਕਿੰਨਾ ਮੁੱਲ ਕਰਦੇ ਆ ਵੀਰ ਜੀ ਦਾ?
ਢਿੱਲੋਂ ਸਾਹਿਬ ਜੇ ਤਾਂ ਚੰਗੇ ਕਿਤੇ ਬਰੀਡਰ ਕੋਲੇ ਜਾਵੇ ਜਾਂ ਕੁਛ ਵੀ, ਪਤਾ ਨਹੀਂ ਲੱਖਾਂ 'ਚ ਅੱਜ ਹੀ ਇਹਦੀ ਗੱਲ ਹੋਵੇ, ਜੰਮਦੀਆਂ ਕੱਟੀਆਂ ਦੀ ਲੱਖਾਂ 'ਚ ਗੱਲ ਹੋਣ ਦੀ ਨੀਲੀ ਦੀਆਂ ਦੀ, ਪਰ ਆਪਾਂ ਜਿਹੜੀ ਜਾਇਜ਼ ਚੀਜ਼ ਕਰਾਂਗੇ ਇਹਦਾ ਸਾਢੇ ਤਰਤਾਲੀ ਹਜ਼ਾਰ ਰੁਪਈਆ ਮੁੱਲ, ਉਹ 'ਚੋਂ ਵੀ ਆਪਾਂ ਮਾਣ ਤਾਣ ਜਿਹੜਾ।
ਹੂੰ ਠੀਕ ਆ, ਠੀਕ ਹੈ ਜੀ। ਠੀਕ ਆ, ਕਿੰਨਾ ਕੁ ਮਾਨਤਨ ਕਰ ਸਕਦੇ ਆ?
ਢਿੱਲੋਂ ਸਾਹਿਬ ਵੈਸੇ ਤਾਂ ਛੋੜ ਛੱਪਾ ਹੀ ਆ, ਬਾਕੀ ਥੋੜਾ ਬਹੁਤਾ ਚਲੋ ਹੋਰ ਕਰ ਦਾਂਗੇ ਭੈਣ ਭਰਾਵਾਂ ਦੇ।
ਅੱਛਾ, ਨਹੀਂ ਖਿੱਚ ਕੇ ਜੇ ਕਰ ਦਈਏ, ਕਿਉਂਕਿ ਕੱਲੀ ਝੋਟੀ ਆ, ਕਈ ਵਾਰੀ ਇੱਕ ਦੋ ਡੰਗਰ ਨਾਲ ਹੁੰਦਾ ਤੇ ਅਗਲਾ ਦੂਰੋਂ ਚੱਲ ਕੇ ਆਉਂਦਾ ਤੇ ਅਗਲਾ ਸੋਚ ਲੈਂਦਾ ਯਾਰ ਦੋ ਪਾਲਾਂਗੇ, ਜੇ ਇੱਥੇ ਉਹ ਇੱਕ ਜਾਣੀ ਆ, ਥੋੜਾ ਜਿਹਾ ਕਿਰਾਇਆ ਮਹਿਸੂਸ ਕਰਦੇ, ਕਿਉਂਕਿ ਮੇਰੇ ਨਾਲ ਜਿਹੜੇ ਚੈਨਲ ਨਾਲ ਬੰਦੇ ਜੁੜੇ ਆ ਬਰਨਾਲਾ, ਸੰਗਰੂਰ, ਮਾਨਸਾ ਜੁੜੇ ਹਨਾ, ਤੇ ਥੋੜੀ ਜੀ ਇਹ ਚੀਜ਼ ਮਹਿਸੂਸ ਕਰਨਗੇ ਕਿਰਾਏ ਤੋਂ, ਥੋੜਾ ਜਿਹਾ ਮਾਣ ਤਾਣ ਖਿੱਚ ਕੇ ਜੇ ਕਰ ਦਈਏ, ਕਿੰਨੀ ਲਾਸਟ ਹੋ ਜੂਗੀ?
ਹੂੰ ਹੂੰ ਬਿਲਕੁਲ।
ਆ ਢਿੱਲੋਂ ਸਾਹਿਬ ਢਾਈ ਹਜ਼ਾਰ ਇਕਤਾਲੀ ਦੀ ਦੇ ਦਾਂਗੇ।
ਇਕਤਾਲੀ, ਚਾਲੀ ਦੀ ਲਾਸਟ ਕਰ ਦਈਏ, ਹਾਂ ਜਾਂ ਨਾ?
ਕਰਦੇ ਆ, ਕੋਈ ਗੱਲ ਨਹੀਂ, ਕਰਦੇ ਆ।
ਲਓ ਵੀ ਦੋਸਤੋ, ਚਾਲੀ ਦੀ ਹਾਂ ਜਾਂ ਨਾ, ਤੇ ਵੀਰ ਨੂੰ ਫੋਨ ਉਹੀ ਕਰਿਓ ਕਿ ਜਿਹੜਾ ਮੇਰਾ ਬਸ ਕੋਈ ਹਲਕਾ ਫੁਲਕਾ ਹੀ ਕੋਈ ਸੌ ਦੋ ਸੌ ਜਿਹੜਾ ਵਿੱਚੋਂ ਮਾਣ ਛੋੜ ਹੀ ਹੋਣੀ ਆ।
ਹਾਂ,
ਮੈਂ ਤੁਹਾਨੂੰ ਰਾਹ ਲੈਤਾ ਵਾ, ਰਾਹ ਤਾਂ ਲੈਤਾ ਕਿਉਂਕਿ ਨਹੀਂ ਤੇ ਫੋਨ ਜਿਹੜੇ ਐਵੇਂ ਤੁਰੇ ਆਉਂਦੇ, ਕੋਈ ਤੀਹ ਵਾਲਾ, ਬੱਤੀ ਵਾਲਾ, ਪੈਂਤੀ ਵਾਲਾ, ਫਿਰ ਉਸ ਹਿਸਾਬ ਨਾਲ ਫਿਰ ਕਨਫਿਊਜ਼ ਹੋ ਜਾਂਦਾ। ਜਿੰਨਾ ਕਰਵਾ ਸਕਦੇ ਸੀ ਆਪਾਂ ਪਹਿਲਾਂ ਹੀ ਮਾਨਤਾਨ ਕਰਵਾਤਾ। ਤੇ ਬੰਨ੍ਹ ਦਈਏ ਹਰਬੇਲ ਸਿੰਘ ਜੀ ਨੂੰ ਆਪਾਂ। ਤੇ
ਬਹੁਤ ਚੰਗੀ ਆ, ਸ਼ੌਕੀਨ ਆ, ਘਰੇ ਬੱਝੀ ਢਿੱਲੋਂ ਸਾਹਿਬ, ਇਹ ਨਹੀਂ ਕੋਈ ਕਹਿ ਸਕਦਾ ਕਿ ਕੀ ਆ।
ਨਹੀਂ ਝੋਟੀ, ਹਾਂਜੀ ਇਹ ਤਾਂ ਬਿਲਕੁਲ ਹੈ।
ਬਾਕੀ ਢਿੱਲੋਂ ਸਾਹਿਬ ਮੇਰਾ ਖੁਦ ਦਾ ਜਿਹੜਾ ਮੋਟਿਵ ਆ, ਏਮ ਆ, ਮੇਰਾ ਖੁਦ ਦਾ ਦਿਲ ਕਰਦਾ ਕਿ ਹੌਲੀ ਹੌਲੀ ਆਪਾਂ ਜਿਹੜਾ ਮੈਂ ਨੀਲੀ 'ਤੇ ਕੰਮ ਸ਼ੁਰੂ ਕੀਤਾ, ਕਰਮਾਂ ਵਾਲੀਆਂ ਦੋ ਸੂਣ ਵਾਲੀਆਂ, ਇਹਨਾਂ ਨੂੰ ਵੀ ਨੀਲੀ ਦੇ ਸੀਮਨ ਰਖਵਾਏ ਆ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ,
ਆ ਆਪਣੇ ਕੋਲੇ ਜਿਹੜੇ ਬੱਚੇ ਆ ਗਏ ਆ, ਆ ਵੀ ਅਲਬਖਸ਼ ਦਾ ਆ ਗਿਆ।
ਹਾਂਜੀ ਠੀਕ ਹੈ ਜੀ।
ਇਹ ਕੱਟੀ ਆਪਣੀ ਦੋ ਵਾਰੀ ਮੇਲੇ ਜਿਹੜੇ ਤੁਹਾਨੂੰ ਪਤਾ ਵਾ ਪੀ ਡੀ ਐਫ 'ਚ ਵੀ ਜਿੱਤ ਆਈ ਆ ਤੇ ਚੜਿੱਕ ਵੀ ਜਿੱਤ ਆਈ ਆ।
ਆ ਇਹ ਆਪਣਾ ਚੜੈਕ, ਠੀਕ ਹੈ ਜੀ, ਠੀਕ ਆ,
ਤੇ ਇਹ ਚਾਰ ਸੌ ਅੱਸੀ ਦਾ ਵਾ, ਇਹ ਵੀ ਬਹੁਤ ਪਿਆਰਾ ਕੱਟਾ।
ਠੀਕ ਆ, ਠੀਕ ਆ, ਬਹੁਤ ਹੀ ਵਧੀਆ ਇਹ ਵੀ ਕੱਟਾ ਦੋਸਤੋ।
ਬਾਕੀ ਉਹ ਮੱਝ ਆ ਨੀਲੀ ਦੀ ਚ, ਉਹ ਹੁਣ ਢਿੱਲੋਂ ਸਾਹਿਬ ਗੱਲ ਕਰੀਏ ਨੀਲੀ ਦੀ ਖਾਸੀਅਤ, ਹੁਣ ਇਹ ਚੱਲਣ ਡਈ ਆ ਕੋਈ ਪੌਣੇ ਕੁ ਅੱਠ ਅੱਠ ਮਹੀਨੇ 'ਚ, ਅਜੇ ਵੀ ਇਹਦੇ ਥੱਲੇ ਨੌ ਦਸ ਕਿਲੋ ਦੁੱਧ ਆ।
ਹੂੰ ਅੱਛਾ ਜੀ। ਇਹ ਮੱਝ ਉਹੀ ਆ ਜਿਹੜੀ ਇੱਥੇ ਆਪਣਾ ਬੂ ਕ੍ਰਿਸ਼ੀ ਵਿਗਿਆਨ ਜਿਹੜੇ,
ਮੇਲੇ 'ਚ ਆਪਾਂ ਆ ਕ੍ਰਿਸ਼ੀ ਵਿਗਿਆਨ 'ਚ ਚੁਆਈ ਤੇ ਮੱਝ ਪਾਈ ਸੀ ਆਪਾਂ।
ਠੀਕ ਆ, ਬਹੁਤ ਚੰਗਾ ਦੋਸਤ ਸੀ ਦੋਸਤੋ ਇਹਦਾ।
ਹੁਣ ਅੱਗੇ ਇਹ ਹੈਗੀ ਆ ਗੱਭਣ ਆਪਣੇ ਤੋਂ ਰਸਾਲ ਭਾਜੀ ਹੋਣਾ ਦਾ ਜਿਹੜਾ ਦੂਜਾ ਮਾਲੀ ਸੀਗਾ ਸਮੁੰਦਰ, ਸਮੁੰਦਰ ਤੋਂ ਅੱਗੇ ਗੱਭਣ ਆਏ।
ਸਮੁੰਦਰ, ਠੀਕ ਠੀਕ ਹੈ ਜੀ।
ਹਾਂਜੀ,
ਸੋ ਇੱਧਰ ਝੋਟੀ ਆ ਮੋਹਰਾ ਨਸਲ ਦੀ ਵੀ ਬਾ ਕਮਾਲ ਦੀ ਆ।
ਇਹ ਵੀ ਆਪਾਂ ਘਰ ਦੀ ਝੋਟੀ ਪਾਲੀ ਸੀ, ਪਰ ਭਾਵੇਂ ਜਿੰਨੀਆਂ ਮਰਜ਼ੀ ਪਾਲ ਲੈਂਦਾ ਆ ਮੋਹਰਾ ਤੇ ਚਲੋ ਇਹ ਆਪਣੀ ਜਗ੍ਹਾ ਵਾ, ਪਰ ਸ਼ੌਕ ਥੋੜ੍ਹਾ ਜਿਹਾ।
ਠੀਕ ਆ, ਅੱਛਾ ਨਹੀਂ ਆਰਡਰ ਉਡਰ ਬਹੁਤ ਜੋਸ਼ ਵਾਲਾ ਲੱਗਾ ਹੋਇਆ ਇਹਨੂੰ ਵੀ, ਤੇ ਬਾਕੀ ਸ਼ੌਂਕ ਨਾਲ ਹੀ ਆ ਵੀਰ ਹਰਬੇਲ, ਕੋਈ ਵੀ ਕੰਮ ਸ਼ੌਂਕ ਨਾਲ ਹੀ ਕੀਤਾ ਜਾਂਦਾ।
ਬਾਕੀ ਇਹ ਚਾਰੇ ਕੱਟੀਆਂ ਵਾ, ਇਹ ਵੀ ਪਾਲ ਲੈਂਦਾ ਆਪਾਂ ਘਰੇ, ਹੌਲੀ ਹੌਲੀ ਜਿਹੜਾ ਚੇਂਜ ਕਰਾਂਗੇ।
ਠੀਕ ਹੈ, ਠੀਕ ਆ, ਠੀਕ। ਇਸ ਤੋਂ ਅੱਗੇ ਤੁਹਾਨੂੰ ਦੋਸਤੋ ਆਪਾਂ ਐਚ ਐਫ ਵੈੜ ਦਿਖਾਉਣ ਲੱਗੇ ਆ, ਤੇ ਕਾਫੀ ਤਿਆਰੀ ਪੜਦੀ ਆਉਂਦੀ ਆ ਕਰਮਾਂ ਵਾਲੀ।
ਇਹ ਢਿੱਲੋਂ ਸਾਹਿਬ ਐਚ ਐਫ ਆ, ਦੂਜੇ ਸੂਏ ਸੂਣਾ ਵੈੜ ਨੇ ਦੂਜੇ।
ਹਾਂਜੀ, ਕਿੰਨਵੇਂ ਸੂਏ? ਦੂਜੇ।
ਚਲੋ ਆਪਾਂ ਇਹਨੂੰ ਤੀਜੇ ਮੰਨ ਕੇ ਗੱਲ ਕਰਾਂਗੇ, ਪਰ ਘਰ ਵਾਲਿਆਂ ਤੋਂ ਜਿੱਥੋਂ ਆਪਾਂ ਖਰੀਦੀ ਆ ਉਹਨਾਂ ਦੇ ਮੁਤਾਬਕ ਇਹ ਦੂਜੇ ਆ।
ਠੀਕ ਆ, ਠੀਕ ਆ ਜੀ, ਠੀਕ ਆ। ਤੇ ਹਰਬੇਲ ਵੀਰ ਕਿੰਨਾ ਕੁ ਦੁੱਧ ਇਹਨੇ ਮੰਨ ਲਓ ਦਿੱਤਾ ਆ?
ਆ ਵੀਹ ਬਾਹਰ ਹੀ ਰਹੀ ਆ, ਪੱਚੀ ਤੱਕ ਵੀ ਉਹ ਕਹਿੰਦੇ ਨਾਰਮਲ ਚੱਲੀ ਆ ਘਰੇਲੂ ਸੇਵਾ ਤੇ।
ਠੀਕ ਆ, ਠੀਕ ਆ,
ਬਾਕੀ ਭਾਰੀ ਬਾਡੀ ਦੀ ਆ, ਵੇਲ ਬੂਲ ਬਹੁਤ ਜ਼ਿਆਦੀ ਆ।
ਠੀਕ ਆ।
ਹਰਵੰਸ਼ ਆਇਓ ਅੱਗੋਂ ਫੜਿਓ,
ਤੇ ਠੰਡੀ ਸੀਲ ਚੈੱਕ ਕਰਾ ਦਿਓ ਮਾੜੀ ਜੀ, ਕਿਉਂਕਿ ਕਈਆਂ ਵੀਰਾਂ ਦਾ ਫੋਨ ਆਉਂਦਾ ਕਿ ਸਾਨੂੰ ਗਾਂ ਚਾਹੀਦੀ ਆ।
ਬਹੁਤ ਜ਼ਿਆਦੀ ਚੰਗੀ ਆ, ਬਹੁਤ ਠੰਡੀ ਸੀਲ ਆ। ਬਾਕੀ ਢਿੱਲੋਂ ਸਾਹਿਬ ਕਰਮ ਵਾਲੀ ਨਾ ਉਤਰਨੀ ਸ਼ੁਰੂ ਹੋ ਗਈ ਆ, ਬਿਲਕੁਲ ਚੰਗੀ ਬਣੂਗੀ।
ਹਾਂਜੀ ਠੀਕ ਆ, ਠੀਕ ਆ,
ਆਪਾਂ ਧਾਰਾਂ ਧੂਰਾਂ ਜਿਹੜੀਆਂ ਇਹਦੀਆਂ ਜਿਹੜੀਆਂ ਚੈੱਕ ਕਰਵਾ ਦਿੰਦੇ ਆ।
ਹਾਂ ਐ ਤਸੱਲੀ ਕਰਾ ਦਿਓ।
ਬਿਲਕੁਲ ਬੌਲਾ ਬਣਨਾ ਸ਼ੁਰੂ ਕਰ। ਹਰਵੰਸ਼ ਰੋਕੋ ਮਾੜੇ ਪੁੱਤ ਨੂੰ।
ਲਓ ਦੋਸਤੋ, ਚਵਾਈ ਚੂਈ ਐ ਇਹਦੀ ਦੇਖ ਲਓ।
ਆ ਉਧਰ ਦੀ ਕਰ ਲੈ।
ਲਓ ਐ ਤਸੱਲੀ ਨਾਲ ਇਹਦਾ ਜਿਹੜਾ ਤਿੱਪਣ ਤੁੱਪਣ ਆ ਦੋਸਤੋ ਤੁਸੀਂ ਚੈੱਕ ਕਰ ਲਓ। ਤੇ ਕਰਮਾਂ ਵਾਲੀ ਕਿੰਨੇ ਕੁ ਦਿਨ ਲੈ ਜੂ ਹਰਵੇਲ ਵੀਰ ਤੇਰੇ?
ਵਾਹ, ਬੋਲਾ ਭੰਨਣਾ ਸ਼ੁਰੂ ਕਰਤਾ ਵਾ।
ਅੱਛਾ ਜੀ,
ਬਾਕੀ ਅੱਜ ਦੇ ਵਾਰ ਤੋਂ ਪਹਿਲਾਂ ਸੂਪੂਗੀ ਸੱਤ ਅੱਠ ਦਿਨ।
ਸੱਤ ਅੱਠ ਦਿਨ, ਠੀਕ ਆ,
ਬਾਕੀ ਗਾਵਾਂ ਤੁਹਾਨੂੰ ਪਤਾ ਦਿਨੋਂ ਦਿਨ ਬਣਦੀਆਂ, ਘੰਟਿਆਂ ਦੇ ਹਿਸਾਬ ਨਾਲ ਤਿਆਰ।
ਠੀਕ ਆ। ਤੇ ਕੋਈ ਸੀਮਨ ਵਗੈਰਾ ਕੋਈ ਪਤਾ ਇਹਦਾ ਕੋਈ ਕਿਹੜੇ ਤੋਂ ਗੱਭਣਾ ਜਾਂ?
ਢਿੱਲੋਂ ਸਾਹਿਬ ਅੱਜ ਕੱਲ੍ਹ ਸਾਰੇ ਅਵੇਅਰ ਜਾਗਰੂਕ ਹੋ ਗਏ ਤਕਰੀਬਨ ਲੋਕ, ਤਾਂ ਐਚ ਐਫ ਦਾ ਹੀ ਹੋਊਗਾ।
ਹਾਂਜੀ, ਠੀਕ ਹੈ ਜੀ।
ਬਾਕੀ ਇਹਦੇ ਬਾਰੇ ਕਨਫਰਮ ਨਹੀਂ ਆਪਾਂ ਨੂੰ।
ਅੱਛਾ, ਇਹਦੇ ਬਾਰੇ ਆਪਾਂ ਨੂੰ ਕਨਫਰਮ ਨਹੀਂ ਹੈਗਾ। ਤੇ ਮੁੱਲ ਵੀਰੇ ਦਾ ਜਿਹੜਾ ਕੋਈ ਆਪਾਂ ਲੈ ਦੇ
ਲੈ ਦੇ ਸਾਢੇ ਤਰਵੰਜਾ ਹਜ਼ਾਰ ਰੁਪਈਆ ਮੁੱਲ ਆ, ਉਹਦੇ ਚੋਂ ਮਾਨਤਾਨ ਆਪਾਂ
ਕਿੰਨਾ ਕੁ ਮਾਨਤਾਨ ਕੋਈ ਲੈਂਦੇ ਪੰਜਾਬ ਵਾਲਾ ਖਿੱਚ ਕੇ ਜੇ ਇੱਕੋ ਹੀ ਗੱਲ ਕਰੀਏ,
ਖਿੱਚ ਕੇ ਦੋ ਹਜ਼ਾਰ ਢਾਈ ਕਰ ਦਾਂਗੇ, ਇਕਵੰਜਾ ਦੀ ਦੇ ਦਾਂਗੇ,
ਇਹ ਵੀ ਪੰਜਾਹ ਦੀ ਜਾਂਦੀ ਏ, ਉੜਦੀ ਵਾਲੀ ਗੱਲ ਹੀ ਕਰੀਏ ਅੱਜ।
ਜਾਣ ਦਿਓ।
ਲਓ ਵੀ ਪੰਜਾਹ ਹਜ਼ਾਰ ਰੁਪਈਆ ਇਹਦਾ ਲੈ ਦੇ ਆ। ਹੁਣ ਤੁਸੀਂ ਜਿਹੜੇ ਮੇਰੇ ਵੀਰ ਖਰੀਦਣ ਦੇ ਇੱਛੁਕ ਹੋਏ ਉਹੀ ਕਾਲ ਕਰਿਓ, ਕਿਉਂਕਿ ਜਿਹੜਾ ਮਾਨਤਾਨ ਆ ਦੋਸਤੋ ਜਿੰਨਾ ਹੋ ਸਕਦਾ ਮੈਂ ਆਪਣੀ ਚੈਨਲ ਦੇ ਥਰੂ ਵੀ ਇਹਦਾ ਵੱਧ ਕਰਵਾ ਦਿੰਦਾ ਹੁੰਦਾ ਹਜ਼ਾਰ ਪੰਦਰਾਂ ਸੌ, ਤੇ ਵੀਰ ਆਪਣੀ ਗੱਲ ਮੰਨਦਾ ਵੀ ਆ। ਤੇ ਬਾਕੀ ਹਰਵੇਲ ਵੀਰ ਜਿਹੜੀ ਖੁਰਾਕ ਆ ਇਹ ਵੀ ਨਿਰਭਰ ਕਰਦੀ ਆ ਪਸ਼ੂ ਤੇ।
ਹਾਂਜੀ ਬਿਲਕੁਲ ਜੀ, ਬਿਲਕੁਲ ਢਿੱਲੋਂ ਸਾਹਿਬ।
ਕਈ ਵੀਰ ਕਹਿ ਦਿੰਦੇ ਆ ਕਿ ਦੁੱਧ ਦੁੱਧ ਇੱਕ ਗਰਮੀ ਪੈ ਰਹੀ ਆ, ਕਈ ਵਾਰੀ ਖੁਰਾਕ ਆ ਜਿਹੜੀ ਆਪਾਂ ਗਲਤ ਪਾ ਦਿੰਦੇ ਪਸ਼ੂ ਨੂੰ।
ਗਲਤ ਖੁਰਾਕ ਨਾਲ ਪਸ਼ੂ ਬੁਖਾਰ ਚੁੱਕ ਜਾਂਦਾ, ਬੁਖਾਰ ਚੁੱਕਣ ਤੋਂ ਬਾਅਦ ਆ ਦੁੱਧ ਤੇ ਨਹੀਂ ਆਉਂਦਾ।
ਬਿਲਕੁਲ ਬਿਲਕੁਲ।
ਗਰਮੀ ਦੇ ਮੁਤਾਬਕ ਹੀ ਜਿਹੜੀ ਆ ਇਹਦੀ ਫੀਡ ਹੋਣੀ ਚਾਹੀਦੀ ਆ।
ਗਰਮੀ ਦੇ ਮੁਤਾਬਕ ਜਿੱਦਾਂ ਤੁਹਾਡਾ ਤਜਰਬਾ ਵਾ, ਐਚ ਐਫ ਖਾਸ ਕਰਕੇ ਥੋੜੀ ਜਿਹੀ ਗਰਮੀ ਵੱਧ ਮੰਨਦੇ ਪਸ਼ੂ, ਕੀ ਪਾਉਣਾ ਚਾਹੀਦਾ?
ਢਿੱਲੋਂ ਸਾਹਿਬ, ਆ ਮੇਰੇ ਤਾਂ ਮੁਤਾਬਕ ਇਹ ਆ ਵੀ ਜਿਹੜੀਆਂ ਗੋਲੀ ਵਾਲੀ ਖਲ ਆ ਕੋਈ ਨਹੀਂ ਪਾਉਣੀ ਚਾਹੀਦੀ। ਉਹਦੇ ਵਿੱਚ ਪਤਾ ਨਹੀਂ ਕਿੰਨਾ ਕੁ ਯੂਰੀਆ ਤੇ ਕਿੰਨੇ ਕੁ ਗਰਮ ਪ੍ਰੋਡਕਟ ਪਾਏ ਹੁੰਦੇ ਆ।
ਠੀਕ ਆ, ਠੀਕ ਆ, ਠੀਕ ਆ,
ਤਾਂ ਜਿਹੜਾ ਦੇਸੀ ਵਾਂਢਾ ਆਪਣਾ, ਜਿਵੇਂ ਛੋਲਿਆਂ ਦਾ ਖੰਡਾ, ਜੌਂ, ਬਾਜਰਾ ਵੀ ਠੰਡਾ ਹੁੰਦਾ, ਮਿਕਸ ਕਰਕੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸਰ੍ਹੋਂ ਦੀ ਕੌੜੀ ਖਲ, ਤਾਂ ਤਕਰੀਬਨ ਇਹਨਾਂ ਚੀਜ਼ਾਂ 'ਤੇ ਵਧੇਰੇ ਜ਼ੋਰ ਦੇਣਾ ਚਾਹੀਦਾ ਆਪਾਂ ਨੂੰ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਤੇ ਆਪਣਾ ਇੱਕ ਵਾਰੀ ਐਡਰੈਸ ਤੇ ਮੋਬਾਈਲ ਨੰਬਰ ਜ਼ਰੂਰ ਆਪਾਂ ਦਰਸ਼ਕਾਂ ਨੂੰ ਦੱਸ ਦਈਏ।
ਐਡਰੈਸ ਆਪਣਾ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ, ਠੀਕ ਹੈ ਜੀ,
ਬਾਕੀ ਆਪਾਂ ਪੱਟੀ ਤੋਂ ਪਹੁੰਚ ਕਰ ਸਕਦੇ ਹਾਂ, ਦੁੱਬਲੀ ਤੋਂ, ਹਰੀਕੇ ਪੱਤਨ ਤੋਂ, ਵੱਡੇ ਸਭਰਾ, ਸੰਗਵਾ, ਇਹ ਨਾਲ ਲੱਗਦੇ ਲੱਗਦੇ ਸਾਰੇ ਪਿੰਡ ਆ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਆ। ਤੇ
ਬਾਕੀ ਲੋਕੇਸ਼ਨ ਕੋਈ ਵੀ ਭਰੇ, ਜੋੜ ਸਿੰਘ ਵਾਲਾ ਭਰੇ, ਹਰਵੇਲ ਗਿੱਲ ਡੇਅਰੀ ਫਾਰਮਿੰਗ ਭਰ ਲੇ ਤਾਂ ਲੋਕੇਸ਼ਨ ਚੱਕੂਗਾ।
ਜੋੜ ਸਿੰਘ ਵਾਲਾ ਨੈਟ ਤੇ ਸ਼ੋਅ ਕਰਦਾ। ਠੀਕ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਈਏ ਜੀ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five,
ਇੱਕ ਵਾਰ ਥੋੜ੍ਹਾ ਜਿਹਾ ਹੌਲੀ ਪੰਜਾਬੀ 'ਚ ਫਿਰ ਬੋਲ ਦਈਏ।
ਨੜਿਨਵੇਂ ਜ਼ੀਰੋ ਤਰੇਹਠ
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ।
ਬਿਆਸੀ ਜ਼ੀਰੋ ਪੱਚੀ, ਡਬਲ ਨਾਈਨ ਜ਼ੀਰੋ six three ਇਸੇ 'ਤੇ ਚੱਲਦਾ ਜੀ।
ਇਹ 'ਤੇ WhatsApp ਵੀ ਇਸੇ 'ਤੇ ਚੱਲਦਾ। ਸੋ ਦੋਸਤੋ ਇੱਕ ਗੱਲ ਹੋਰ ਮੈਂ ਤੁਹਾਨੂੰ ਇਸ ਵਿੱਚ ਐਡ ਕਰ ਦੇਵਾਂ, ਇਸੇ ਨੰਬਰ 'ਤੇ ਵੀਰ ਦਾ WhatsApp ਚੱਲਦਾ, ਇਸੇ ਨੰਬਰ 'ਤੇ ਜੇ ਕਈ ਵਾਰੀ ਕਾਲ ਜ਼ਿਆਦਾ ਆਉਣ ਨਹੀਂ ਚੱਕੀਆਂ ਜਾਂਦੀਆਂ ਤਾਂ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਆ। ਕਈ ਵਾਰੀ ਪਸ਼ੂ ਸੇਲ ਹੋ ਜਾਂਦਾ ਥੋੜ੍ਹਾ ਜਿਹਾ, ਕਈ ਵਾਰੀ ਬਿਜੀ ਵੀ ਹੋ ਸਕਦਾ ਬੰਦਾ, ਇਸ ਕਰਕੇ ਥੋੜ੍ਹੀ ਜਿਹੀ ਵੇਟ ਕਰ ਲਿਆ ਕਰੋ ਜਾਂ ਫਿਰ ਮੈਸੇਜ ਕਰਕੇ ਪਤਾ ਕਰ ਲਿਆ ਕਰੋ ਕਿ ਐਨੀਮਲ ਹੈ ਕਿ ਸੇਲ ਹੋ ਗਿਆ। ਠੀਕ ਹੈ ਹਰਵੇਲ ਸਿੰਘ ਜੀ, ਫਿਰ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।
ਓਕੇ ਹਾਂਜੀ, ਸਤਿ ਸ਼੍ਰੀ ਅਕਾਲ ਜੀ।